ਜੀ ਗਾਇਸ, ਹੁਣ ਕਰਦੇ ਆਪਾਂ ਵਲੋਗ ਦੀ ਸ਼ੁਰੂਆਤ। ਤੇ ਹੁਣ ਤੁਸੀਂ ਕਿੱਦਾਂ ਹੋਵੋਗੇ? ਤੇ ਆਪਾਂ ਆ ਗਏ ਦੁਕਾਨ ਤੇ, ਹੋ ਗਿਆ ਟਾਈਮ ਕਿੰਨਾ ਹੋਇਆ ਸ਼ੌਂਕੀ ਭਾਜੀ? ਦੇਖੀਏ ਮਾੜਾ ਜਿਹਾ। ਟਾਈਮ ਹੋ ਗਿਆ 5 ਵੱਜ ਕੇ 18 ਮਿੰਟ। ਤੇ ਆਪਾਂ ਹੁਣ ਹੈਗੇ ਆ ਹੁਣ ਜਾ ਕੇ ਹੁਣ ਵਿਹਲੇ ਤੇ ਕੰਮ ਕਰਦੇ ਹਾਂ ਅੱਜ ਬਹੁਤ। ਬਾਊ ਜੀ ਹੋਣੀ ਗਏ ਜਲੰਧਰ, ਮਾਤਾ ਵੀ ਨਾਲ ਹੀ ਗਏ ਆ, ਨਾਲ ਪਾਪਾ ਦੀ ਪਰੀ ਵੀ। ਉਹਦੇ ਸਕੂਟਰੀ ਆ, ਸਕੂਟਰੀ ਉਹ ਆ, ਚਾਬੀ ਮੇਤੋਂ ਆ। ਤੇ ਹੁਣ ਸ਼ੌਂਕੀ ਭਾਈ ਵਿਹਲਾ ਹੀ ਬੈਠਾ ਵਾ, ਨਹੁੰ ਖਾਈ ਜਾਂਦੇ ਆ। ਕੀ ਕਰਦਾ? ਕੀ ਕਰਦਾ ਭਾਜੀ?
ਆ ਟੇਪ ਦੂਜੀ ਨਹੀਂ ਲਿਆਂਦੀ ਸੀਗੀ?
ਟੇਪ ਇਹ ਵੀ ਲਿਆਂਦੀ, ਉਹ ਵੀ ਲਿਆਂਦੀ, ਦੋਵੇਂ ਲਿਆਂਦੀ।
ਨਵੀਂ ਲਿਆਂਦੀ। ਦੋਨੇ ਨਵੀਂ ਲਿਆਂਦੀਆਂ। ਚੱਲ ਸਹੀ ਆ। ਤੇ
50-50 ਦਿੱਤੀਆਂ।
ਪਾਰਸਲ ਪੈਕ ਕਰਨਾ ਪੈਂਦਾ ਹੁਣ।
ਪਾਰਸਲ ਬਾਬਾ ਜੀ ਬਹੁਤ ਪੈਕ ਕੀਤੇ ਆਪਾਂ। ਹੋਰ ਆਪਾਂ ਹੁਣ ਇਹ ਦੋ ਹੀ ਜਣੇ, ਹੋਰ ਕੋਈ ਹੈ ਨਹੀਂ ਗਾ। ਤੇ ਆਪਾਂ ਬੂਟ ਵੇਚਿਆ ਵਾ।
ਚਾਹ ਖਤਮ ਹੋ ਗਈ ਸੱਚ?
ਚਾਹ? ਉਹ ਤਾਂ ਸਾਡੀ ਐਨਰਜੀ ਡਰਿੰਕ ਆ। ਹਾਂ ਭਾਜੀ, ਸਾਡੀ ਐਨਰਜੀ ਡਰਿੰਕ ਆ ਚਾਹ। ਤੇ ਹਾਂਜੀ, ਇਹ 50 ਦੀ। ਕਿੰਨੇ? 50 ਰੁਪਏ ਬਹੁਤ ਆ ਨਾ। ਹੈਗੀ ਉਦਾਂ 30 ਦੀ ਲੱਗਦੀ ਮੈਨੂੰ। ਉਹ ਯਾਰ, ਪਿੱਛੋਂ ਬਹੁਤ ਸਸਤੀਆਂ ਆਉਂਦੀਆਂ ਐ।
ਇਹ 40 ਰੁਪਏ ਦੀ, ਉਦਾਂ 40 ਦੀ ਮੈਂ ਲਿਆਉਂਦਾ।
ਡੀ ਮਾਰਟ ਤੋਂ 40 ਦੀ ਮਿਲ ਜਾਂਦੀਆਂ, ਪਰ ਇਕੱਠੀਆਂ ਵੱਧ ਲੈਣੀਆਂ ਪੈਂਦੀਆਂ, ਪੰਜ ਲੈਣੀਆਂ ਪੈਂਦੀਆਂ, 200 ਦੀਆਂ ਆਉਂਦੀਆਂ।
ਇਹ 'ਚ ਤੇ ਇਹ 'ਚ ਫਰਕ ਦੇਖਦਾ ਨਾ, ਲੱਗਦਾ ਨਾ ਥੋੜਾ ਜਿਹਾ।
ਥੋੜਾ ਜਿਹਾ।
ਇਹ ਥੋੜੀ
ਉਹ ਜਿੱਦਾਂ ਉਹ ਨਹੀਂ ਆ ਨਹਿਰ ਵਾਂਗੂ।
ਇਹ ਸੇਮ ਹੀ ਆ।
ਹੋਰ ਸਾਡੀ ਦੁਕਾਨ ਦੇ ਮੂਹਰੇ ਲਾਈ ਆ ਇਹਨਾਂ ਨੇ ਆਲੂ ਦੀ ਉਹ। ਇਹਨਾਂ ਨੇ ਭਾਈ ਨੂੰ ਕਹੀਏ ਅੱਗੇ ਜਾਣ ਲਈ, ਦੁਕਾਨ ਦੇ ਮੂਹਰੇ ਲਾਤੀ ਆ।
ਰੋਡ ਤੇ ਹੀ ਆ।
ਉਹ ਪੁੰਨੂ ਭਾਈ ਦੀ ਹਾਯਾਬੂਸਾ, ਇਹ ਉਹਨਾਂ ਨੇ ਦੁਬਈ ਤੋਂ।
ਕਿੱਥੇ ਗਿਆ ਸੱਚ, ਮੁੜ ਕੇ ਦਿਸਿਆ ਹੀ ਨਹੀਂ।
ਗਿਆ ਨਾ ਭਾਈ, ਇਹ 5 ਲੱਖ ਕਰੋੜ ਦੀ ਹਾਯਾਬੂਸਾ।
ਹੈਂ?
ਇਹ ਦੁਬਈ ਤੋਂ ਮੰਗਾਈ ਨਾ ਭਾਜੀ? ਆ ਕਿੰਨੇ ਦੀ? ਕਿੱਥੋਂ ਮੰਗਾਈ ਓਦਾਂ? ਕਿੱਥੋਂ ਮੰਗਾਈ ਭਾਜੀ ਇਹ?
ਇਹ ਆਪਾਂ ਉੱਥੋਂ ਦੂਜੇ।
ਤੇ ਗਾਇਸ, ਤੁਹਾਨੂੰ ਇੱਕ ਗੱਲ ਦੱਸਣ ਲੱਗੇ ਆ, ਆਪਾਂ ਲਿਆਉਣ ਵਾਲੇ ਆ ਮਾਈਕ। ਆਪਾਂ ਤਾਂ ਮਾਈਕ ਲਿਆਉਣ ਲੱਗੇ ਆ, ਆਵਾਜ਼ ਸਾਡੀ ਸੁਣਾਈ ਨਹੀਂ ਦਿੰਦੀ ਆ। ਸੁਣ ਸੁਣ, ਸੱਚੀ ਮੈਂ ਕੀ ਬੋਲੀ ਆ ਤੈਨੂੰ ਆਪ ਨਹੀਂ ਪਤਾ। ਮਿਕਸ ਜਿਹੀ ਆਵਾਜ਼ ਆਉਂਦੀ ਹੈ ਗੱਡੀਆਂ ਦੇ ਵਿੱਚ, ਲੋਕੀ ਵੀ ਬੋਲਦੇ ਰਹਿੰਦੇ ਆ। ਤੇ ਹੁਣ ਜੇ ਆਪਾਂ ਮਾਈਕ ਲਿਆਵਾਂਗੇ, ਉਹ 'ਚ ਸਾਡੀਆਂ ਆਵਾਜ਼ਾਂ ਹੀ ਆਉਗੀਆਂ। ਹੋਰ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।
ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਵੱਧ ਤੋਂ ਵੱਧ ਸ਼ੇਅਰ ਕਰੋ। ਨਾਲ ਮਾਈਕ ਆਪਾਂ ਅੱਜ ਜਾਂ ਕੱਲ੍ਹ ਨੂੰ ਲਿਆਵਾਂਗੇ। ਤੇ ਉਹ ਆਈਫੋਨ ਕਦੋਂ ਲੈਣ ਲੱਗਾ ਭਾਜੀ?
ਦੇਖਦੇ ਆ ਹਾਲੇ।
ਕਿੱਦਾਂ ਗੱਲ ਬਣਦੀ ਆ?
ਕਿਹੜਾ ਲੈਣਾ?
12 ਜਾਂ 13।
ਯਾਰ, ਸਾਡੇ ਕੋਲ 16 ਪਿਆ, ਤਾਂ ਵੀ ਆਪਾਂ ਵੀਡੀਓ ਨਹੀਂ ਬਣਾ ਪਾਉਂਦੇ ਆ। ਸਟੋਰੇਜ ਘੱਟ ਹੋਣ ਦੀ ਵੀਡੀਓ ਨਹੀਂ ਬਣਾ ਪਾਉਂਦੇ ਹਾਂ ਭਾਜੀ।
ਉਹ ਕਰਦਾ ਉਹ ਸਾਹਮਣੇ।
ਉਹ ਦੇਖੋ ਜੀ, ਡਾਕਟਰ।
ਥਰਮੋਸ ਧੋਂਦੇ ਆ।
ਲੱਗਾ ਰਹੇ, ਲੱਗਾ ਰਹੇ, ਉਹ ਦੇਖੋ ਜੀ।
ਕੌਫੀ ਬਣਾਉਣ ਲੱਗਾ ਹੋਣਾ ਹੈ।
ਉਹਨੂੰ ਕਹੀ।
ਸਵੇਰੇ ਫੋਨ ਕਰਕੇ ਕਹਿੰਦਾ ਕੌਫੀ ਪੀਣੀ ਆ।
ਆਹੋ, ਮੈਂ ਹੀ ਗਿਆ ਸੀ ਲੈਣ।
ਹਾਂ, ਫਿਰ ਤੂੰ ਹੀ ਗਿਆ ਸੀ। ਇੱਕ ਦਿਨ ਮੈਨੂੰ ਫੋਨ ਹੀ ਕਰਦਾ ਰਿਹਾ।
ਹਾਂ।
ਸਿੱਟੀ ਵੀ ਜਾਂਦੀ।
ਇਹ ਆਪਣੀ ਹਾਇਆਬੂਸਾ ਤੇ ਖਿਡੌਣੇ। ਮੀਂਹ ਪੈਣ ਡਿਆ ਸੀਗਾ, ਮੀਂਹ ਬਹੁਤ ਪਿਆ, ਮੁੜ ਕੇ ਧੁੱਪ ਨਿਕਲ ਗਈ। ਖਿਡੌਣੇ ਆਪਾਂ ਉੱਥੇ ਲਾਏ, ਹੁਣ ਇੱਧਰ ਕਰਤੇ। ਹੋਰ ਬਾਕੀ ਦੇ ਵਲੌਗ ਨਾਲ ਸਾਡੇ ਜੁੜੇ ਰਹੋ, ਬਾਕੀ ਦਾ ਵਲੌਗ ਤੁਹਾਨੂੰ ਕੰਮ ਕੁੰਮ ਕਰਕੇ ਦਿਖਾਉਂਦੇ ਆ।
ਟ੍ਰੇਨ ਆ ਗਈ।
ਉਹ ਤੱਕ ਟ੍ਰੇਨ ਦੇਖ ਲਓ ਤੁਸੀਂ, ਟ੍ਰੇਨ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ, ਜ਼ੂਮ। ਉਹ ਚੱਲੀ ਜੀ ਟ੍ਰੇਨ। ਇਹ ਸ਼ਾਮਾਂ ਵਾਲੀ ਟ੍ਰੇਨ ਆ, ਇੱਥੇ ਰੁਕ ਜੂਗੀ ਭੋਗਪੁਰ ਹੀ।
ਕਿੰਨੇ ਵਜੇ ਦੀ ਹੈ?
ਇਹ ਆਉਂਦੀ ਹੈ 6 ਵਜੇ ਪਹੁੰਚ ਜਾਂਦੀ ਹੈ।
ਹੈਂ?
5:30, 5:30 ਪਹੁੰਚ ਜਾਂਦੀ ਹੈ।
5:30 ਵਜੇ।
ਬਾਕੀ ਦਾ ਵਲੌਗ ਤੁਹਾਨੂੰ 5 ਮਿੰਟ ਬਾਅਦ ਦਿਖਾਉਂਦੇ ਆ।
ਹਾਂਜੀ ਗਾਇਜ਼, ਆਪਾਂ ਹੁਣ ਇਹ ਵਾਲੇ ਬੂਟਾਂ ਦੀ ਸੇਲ ਲਾ ਦੇਣੀ ਆ, ਜਿਹੜੇ ਬਚੇ ਸੀ ਆਪਣੇ ਤੋਂ ਥੋੜੇ ਬਹੁਤੇ, ਆਪਾਂ ਇਹਨਾਂ ਦੀ ਵੀ ਸੇਲ ਲਾ ਦੇਣੀ ਆ। ਡਿਸਪਲੇ ਜਿਹੜੇ ਹੋਏ ਆ, ਇਹ ਵੀ ਸੇਲ ਤੇ ਹੀ ਆ। ਉਦਾਂ ਥੱਲੇ ਹੁਣ ਡੱਬੇ ਲਾ ਦੇਣੇ ਆ, ਇੱਥੋਂ ਲਾਈਨ ਬਣਾ ਦੇਣੀ ਆ, ਉਹ ਤੱਕ ਲਾਈਨ ਬਣਾ ਦੇਣੀ ਆ ਤੇ ਜਾਂ ਲਿਫਾਫਿਆਂ 'ਚ ਪਾ ਕੇ ਪੈਕਿੰਗ ਕਰਕੇ ਸੈੱਟ ਬਣਾ ਕੇ ਰੱਖ ਦੇਣੇ ਆ। ਜਿੰਨੇ ਵੀ ਹੋਏ, ਦੋ ਦੋ ਚਾਰ ਚਾਰ ਜਿਹਨਾਂ ਦੇ ਸੈੱਟ ਹੈਗੇ ਆ, ਬਣਾ ਕੇ ਤੇ ਰੱਖ ਦੇਣੇ ਆ, ਸੇਲ 'ਚ ਕੱਢ ਦੇਣੇ ਬੂਟ। ਬਾਕੀ ਆਪਾਂ ਦੇਖਦੇ ਆਂ ਗਾਇਜ਼, ਪ੍ਰਿਆਂਸ਼ੂ ਬਾਹਰ ਕੀ ਕਰਦਾ ਆ। ਇਹ ਕਾਹਤੋਂ ਖੜੇ ਆ? ਪ੍ਰਿਆਂਸ਼ੂ ਇੱਧਰ ਕਸਟਮਰ ਦੇਖਣ ਡਿਆ। ਬਾਕੀ ਗਾਇਜ਼, ਇਸ ਵੇਲੇ ਗੋਲਗੱਪਿਆਂ ਵਾਲੇ ਤੋਂ ਵੀ ਰਸ਼ ਪੈਂਦਾ ਕਾਫੀ, ਰੱਖ ਕੇ ਫਾਟਕ ਲੱਗ ਗਿਆ ਆ, ਲੋਕੀ ਕਾਹਲੀ ਕਰਨ ਲੱਗ ਪਏ ਆ। ਚੱਕ ਦੇ, ਚੱਕ ਦੇ, ਜਾਣ ਦੇ ਬਸ।
ਲੋ ਜੀ, ਅਸੀਂ ਅੰਦਰ ਗਏ ਤੇ ਸ਼ੌਂਕੀ ਭਾਈ ਗਿਆ ਅੰਦਰ। ਹਾਂ, ਤੇ ਆਪਾਂ ਲੱਗੇ ਆ ਕੰਮ ਕੁਮ ਕਰਨ ਤੇ ਪਾਉਣੀ ਅੱਜ ਵੀਡੀਓ ਤੇ ਵੀਡੀਓ ਪਾਉਣੀ ਆ। ਤੇ ਨਾਲੇ ਮੇਰੀ ਗੱਲ ਸੁਣੋ ਤੁਸੀਂ ਸਾਰੇ ਜਾਣੇ, ਮੈਂ ਕਰ ਲਿਆ ਆਪਣਾ ਫੋਨ ਅਪਡੇਟ ਤੇ ਫੋਨ ਬੜਾ ਸਮੂਥ ਜਿਹਾ ਚੱਲਦਾ ਪਿਆ। ਤੇ ਹੁਣ ਗਾਂਹ ਗੂੰਹ ਤੋਰ ਕੇ ਆਪਾਂ ਦੁਕਾਨ ਵੀ ਵਧਾਉਣੀ ਆ। ਟਾਈਮ ਹੋ ਗਿਆ 7:15 ਵੱਜ ਕੇ 24 ਮਿੰਟ ਹੋਏ। ਤੇ ਆਪਾਂ ਇਸ ਟਾਈਮ ਆ ਗਏ ਆ ਦੁਕਾਨ ਤੇ, ਗੋਲ ਗੱਪਿਆਂ ਕੋਲ ਅੱਜ ਵੀ ਰਸ਼।
ਲਾਈਟ ਵੀ ਨਹੀਂ ਪੈਂਦੀ, ਤੁਹਾਨੂੰ ਮੈਂ ਸਹੀ ਤਰੀਕੇ ਨਾਲ ਦਿਖਾਉਣਾ। ਤੇ ਮੇਰੇ ਖਿਆਲ ਨਾਲ ਫਾਟਕ ਹੁਣ ਹੀ ਖੁੱਲ੍ਹਾ ਵਾ। ਮਾੜਾ ਮਾੜਾ ਜਿਹਾ ਰਸ਼ ਆ, ਮਾੜਾ ਮਾੜਾ ਜਿਹਾ ਰਸ਼ ਆ। ਮੀਂਹ ਪਿਆ ਹੀ ਸੀਗਾ। ਤੇ ਅੱਜ ਹੈਗੀ ਜਨਮਾਸ਼ਟਮੀ, ਤੇ ਜਨਮਾਸ਼ਟਮੀ ਆਪਾਂ ਜਾਵਾਂਗੇ ਮੰਦਰ, ਸ਼ਾਮਾਂ ਨੂੰ ਪ੍ਰੋਗਰਾਮ ਆ। ਤੇ ਪ੍ਰੋਗਰਾਮ ਆਪਾਂ ਜਾਣਾ ਬਾਜ਼ਾਰ 'ਚ। ਤੇ ਹੋਰ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਇੱਦਾਂ ਹੀ ਚੀਜ਼ਾਂ ਦੱਸਦੇ ਰਹਿੰਦੇ ਆ। ਸਾਡੀ ਦੁਕਾਨ ਤੇ ਬੂਟ ਲੈਣ ਵੀ ਆ ਸਕਦੇ ਤੁਸੀਂ, ਕੋਈ ਚੱਕਰ ਨਹੀਂ ਹੈਗਾ। ਤੇ ਹੁਣ ਚੋਪੜਾ ਇਲੈਕਟ੍ਰੋਨਿਕ ਵਾਲਿਆਂ ਦੀ ਦੁਕਾਨ ਲੱਗੀ। ਮਹੱਲੇ ਦੀ ਖਬਰ ਰੱਖਦਾ ਗਾਇਜ਼ ਮੈਂ। ਤੇ ਚੱਪਲਾਂ ਚੁੱਪਲਾਂ ਵੇਚੀਆਂ ਆਪਾਂ। तेरे लिए घर से निकलती हूँ जब कहता है घर वाला, उसे चुप कहने दे। ਲੱਗਦਾ ਗੱਡੀ ਵਾਲੇ ਦੀ ਗੱਡੀ ਖਰਾਬ ਹੋ ਗਈ ਆ ਔਰ ਉੱਥੇ ਹੀ ਖੜਾ। ਤੇ ਇੱਕ ਹੁੰਦੀ ਨਾ ਬਾਰਗਨਿੰਗ। ਸਾਡੀ ਦੁਕਾਨ ਤੇ ਨਾ ਇੱਕ ਕਸਟਮਰ ਆਇਆ, ਚੱਪਲ ਉਹਨੇ, ਚੱਪਲ ਸੀਗੀ, ਬੂਟ ਆ, ਬੂਟ ਸੀਗਾ, ਬੂਟ। ਮਤਲਬ ਜਿੱਦਾਂ ਨਾ ਬੂਟ ਸਾਨੂੰ 950 ਦਾ ਪਿਆ ਸੀਗਾ। ਆਪਾਂ ਜ਼ਿਆਦਾ ਬਾਰਗਨਿੰਗ ਨਹੀਂ, 100-150 ਬਾਰਗਨਿੰਗ ਸੀ ਹੁੰਦਾ ਵਾ, 1000 ਰੁਪਏ ਦਾ। ਆਪਾਂ 1350 ਦੱਸਿਆ ਤੇ ਉਹ ਭਾਜੀ ਕਹਿੰਦਾ, ਜਿੰਨੇ ਦੇ ਸਾਨੂੰ ਆਏ ਵੀ ਨਹੀਂ ਨਾ, ਉਹਦੇ ਨਾਲ ਵੀ ਉਹ ਘੱਟ ਕਹੀ ਜਾਂਦੇ ਹੈਗਾ। ਭਾਈ ਕਹਿੰਦਾ 500, ਕਿੱਦਾਂ ਕਹੇਗਾ ਆ, ਭਾਈ ਕਹਿੰਦਾ 350 ਦੇਣਾ। ਮੈਂ ਕਿਹਾ ਭਾਈ ਯਾਰ ਦੱਸ ਯਾਰ, 350, ਅੱਧੇ ਤੋਂ ਅੱਧਾ, ਅੱਧੇ ਤੋਂ ਅੱਧਾ ਕਰਤਾ, ਤੁਸੀਂ ਤਾਂ ਕੰਮ ਖਰਾਬ ਕਰਤਾ, ਇੰਨੇ ਤਾਂ ਸਾਨੂੰ ਵੀ ਨਹੀਂ ਆਏ ਆ। ਤੇ ਫਿਰ ਬਾਅਦ ਚੋਂ ਮੁੜ ਕੇ ਕਹਿੰਦਾ 500, 700, 800, 900, ਮੁੜ ਕੇ 1000 ਦੇ ਵੀ ਗਿਆ। ਵੀਡੀਓ ਦੇ ਨਾਲ ਜੁੜੇ ਰਹੋ। ਆ ਗਿਆ ਗਾਂ ਤੋੜ ਕੇ ਤੇ ਲੱਗੇ ਆਪਾਂ ਬੂਟ ਦਿਖਾਉਣ ਤੇ ਉਹ ਚਲ ਗਏ ਅੰਦਰ ਨੂੰ ਤੇ ਆਪਾਂ ਚੱਲੀਏ ਅੰਦਰ। ਤੇ ਹੋਰ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਕਮੈਂਟ ਕਰ ਦਿਓ, ਸਾਰੀ ਵੀਡੀਓ ਸ਼ੇਅਰ ਕਰ ਦਿਓ। ਤੋ ਇਸੇ ਸਾਥ ਆਪਾਂ ਕਰਦੇ ਵਲੋਗ ਦੀ ਐਂਡਿੰਗ। ਸਾਡੀ ਵੀਡੀਓ ਨਾਲ ਜੁੜੇ ਰਹੋ, ਸਾਡੀ ਵੀਡੀਓ ਨੂੰ ਲਾਈਕ ਕਰੋ, ਤੁਹਾਨੂੰ ਚੈੱਕ ਕਰਵਾਉਂਦੇ ਆ। ਤੇ ਹੁਣ ਘੰਟੇ ਬਾਅਦ ਅੰਦਰ ਗਾਹਕ ਆ, ਗਾਹਕ ਤੋਰ ਕੇ ਆਪਾਂ ਤੁਹਾਨੂੰ ਫਿਰ ਬਾਕੀ ਦਾ ਵਲੋਗ ਕੱਲ੍ਹ ਨੂੰ ਵੀ ਦਿਖਾਵਾਂਗੇ। ਤੇ ਸਾਡੇ ਇੰਸਟਾਗ੍ਰਾਮ ਚੈਨਲ ਨਾਲ ਸਾਰੇ ਜਣੇ ਜੁੜ ਜਾਓ, ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਦੱਸ ਦਾਂਗੇ ਇੰਸਟਾਗ੍ਰਾਮ ਤੇ, ਉਹਦਾ ਡਿਸਕ੍ਰਿਪਸ਼ਨ ਮੈਂ ਆਪਾਂ ਦੇ ਦਾਂਗੇ, ਉੱਥੇ ਜਾ ਕੇ ਸਾਨੂੰ ਫੋਲੋ ਕਰ ਲਿਓ। ਤੇ ਵੀਡੀਓ ਨੂੰ ਇਸੇ ਸਾਥ ਕਰਦੇ ਆਪਾਂ ਐਂਡਿੰਗ। ਧੰਨਵਾਦ।